ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੋ ਬਿਲਕੁਲ ਬੰਬ ਦੇ ਨਾਲ ਉਡਾਨ ਦੀ ਧਮਕੀ ਤੋਂ ਬਾਅਦ ਅ, ਪ੍ਰਸ਼ਾਸਨ ਹੈ ਅ, ਮੁਸਤੈਦੀ ਨਾਲ ਜਿਹੜਾ ਕੰਮ ਕਰ ਰਿਹਾ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਲੁਧਿਆਣਾ ਬੱਸ ਸਟੈਂਡ ਦੇ ਉੱਪਰ ਮੌਜੂਦ ਹੈ ਤੇ ਸਾਰੇ ਅਫਸਰ ਸਾਹਿਬਾਨ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਜਿਹੜੀ ਚੈਕਿੰਗ ਆ ਉਹ ਲਗਾਤਾਰ ਕੀਤੀ ਜਾ ਰਹੀ, ਭਾਵੇਂ ਬਾਈਕਾਂ ਦੀ ਗੱਲ ਕਰੀਏ, ਭਾਵੇਂ ਆਉਣ ਜਾਣ ਵਾਲੇ ਲੋਕਾਂ ਦੀ ਜਿਹੜੀ ਅ, ਗੱਲ ਕਰੀਏ, ਜਿਹੜੇ ਸ਼ੱਕੀ ਵਾਹਨ ਉਹ ਜਿਹੜੀ ਚੈਕਿੰਗ ਆ ਉਹ ਲਗਾਤਾਰ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਸਾਰੇ ਅਫਸਰ ਸਾਹਿਬਾਨ ਜਿਹੜੇ ਮੌਕੇ ਤੇ ਪਹੁੰਚੇ, ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਜੇ ਗੱਲ ਕਰੀਏ, ਲਗਾਤਾਰ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਜਿਹੜੇ ਥ੍ਰੈਟ ਦੇ ਮੈਸੇਜ ਆਉਂਦੇ ਨੇ, ਮੈਸੇਜ ਤੋਂ ਜਿਹੜੀ ਪੁਲਿਸ ਅਲਰਟ ਹੋਈ ਹੈ। ਸੋ ਬਿਲਕੁਲ ਗੱਲਬਾਤ ਉਹ ਕਰ ਲੈਣਾ। ਸਰ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਅ, ਸਰ ਜਿਹੜੀ ਥ੍ਰੈਟ ਆ ਰਹੀ ਉਹਨੂੰ ਲੈ ਕੇ ਕੀਤੀ ਜਾ ਰਹੀ ਹੈ?
ਭਾਈ, ਅੱਜ ਜਿਹੜੀ ਚੈਕਿੰਗ ਕੀਤੀ ਹੈ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ੍ਰੀ ਸਵਪਨ ਸ਼ਰਮਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਵੱਖ-ਵੱਖ ਪਾਰਕਿੰਗਾਂ ਨੇ, bus stand, D M C hospital, D C complex, Kips market, railway station ਤੇ ਹੋਰ ਵੱਖ-ਵੱਖ ਜਿਹੜੀਆਂ ਪਾਰਕਿੰਗ ਸਲੋਟਸ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਆ।
ਜੀ।
ਇਹਦਾ ਮੁੱਖ ਮਕਸਦ ਇਹੋ ਹੀ ਆ, ਕਈ ਵਾਰੀ ਕੋਈ ਕ੍ਰਾਈਮ ਪੇਸ਼ਾ ਬੰਦਾ ਕੋਈ ਕ੍ਰਾਈਮ ਕਰਕੇ ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਪਾਰਕਿੰਗ ਦੇ ਵਿੱਚ ਖੜਾ ਕਰ ਜਾਂਦਾ, ਕੋਈ ਚੋਰੀ ਦਾ ਵਹੀਕਲ ਖੜਾ ਕਰ ਜਾਂਦਾ। ਇਹਦੇ ਟੈਕਨੀਕਲ ਤੌਰ ਤੇ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਨੇ, ਜਿਹਦੇ 'ਚ ਕਰੀਬ ਗਜ਼ਟਿਡ ਆਫੀਸਰ ਕਰੀਬ ਡੇਢ ਦੋ ਸੌ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਵੀ ਲੱਗੇ ਨੇ, ਉਹ ਚੈਕਿੰਗ ਕੀਤੀ ਜਾ ਰਹੀ ਹੈ।
ਜੀ। ਅੱਛਾ ਸਰ, ਗੱਲ ਕਰੀਏ ਪਿਛਲੇ ਦਿਨਾਂ 'ਚ ਅ, ਕਾਫੀ ਥ੍ਰੈਟ ਵੀ ਆ ਰਹੇ ਨੇ, ਬੰਬ ਨਾਲ ਉਡਾਉਣ ਦੀ ਧਮਕੀ, ਮੇਲਾਂ ਵੀ, ਅ, ਮਾਨਯੋਗ ਕੋਰਟ ਦੀ ਗੱਲ ਕਰ ਲਈਏ ਜਾਂ ਲੁਧਿਆਣਾ ਡੀਸੀ ਅਫਸਰ ਦੀ ਗੱਲ ਕਰ ਲਈਏ, ਜਲੰਧਰ ਤੋਂ ਇਸ ਵਾਰ ਤੋਂ, ਉਸ ਨੂੰ ਲੈ ਕੇ ਵੀ ਜਿਹੜੀ ਚੈਕਿੰਗ ਸਖਤਾਈ ਨਾਲ ਕੀਤੀ ਜਾ ਰਹੀ ਹੈ।
ਬਿਲਕੁਲ, ਦੇਖੋ ਵੀ ਲਾਅ ਐਂਡ ਆਰਡਰ ਮੇਨਟੇਨ ਕਰਨਾ ਪੁਲਿਸ ਦਾ ਕੰਮ ਹੈ, ਠੀਕ ਹੈ, ਵੀ ਜਿਹਦੇ 'ਚ ਲੋਕਾਂ ਦੇ ਨਾਗਰਿਕ ਜਿੰਨੇ ਵੀ ਸਿਟੀਜ਼ਨ ਨੇ ਆਪਣੇ ਲੁਧਿਆਣੇ ਦੇ, ਜਿੰਨੇ ਨਾਗਰਿਕ ਨੂੰ- ਆਪਣੇ ਹੈਗੇ ਨੇ, ਨਿਵਾਸੀ ਨੇ, ਉਹਨਾਂ ਸਾਰਿਆਂ ਨੂੰ ਮਤਲਬ ਪੁਲਿਸ ਪ੍ਰਤੀ ਇੱਕ ਕੌਨਫੀਡੈਂਸ ਲੈਵਲ ਬਿਲਡ ਹੋਵੇ, ਠੀਕ ਹੈ, ਉਹਨੂੰ ਲੈ ਕੇ ਵੀ ਆਪਣਾ ਮਤਲਬ ਜੋ ਵੀ ਕੰਮਕਾਜ ਆਪਣਾ ਸੁਖਾਲੇ ਢੰਗ ਨਾਲ ਤਰੀਕੇ ਨਾਲ ਕੀਤਾ ਜਾ ਸਕੇ।
ਜੀ। ਜੀ। ਤੇ ਸਰ, ਚੈਕਿੰਗ ਦੌਰਾਨ ਹੁਣ ਸਰ ਕੀ ਕਵਰ ਹੋਇਆ ਜੀ, ਕੁਛ ਹੋਇਆ?
ਅਜੇ ਚੈਕਿੰਗ ਚੱਲ ਰਹੀ ਆ, ਅਜੇ ਵੱਖ-ਵੱਖ ਥਾਵਾਂ ਤੇ ਚੈਕਿੰਗ ਚੱਲ ਰਹੀ ਹੈ।
ਹੂੰ।
ਜਦੋਂ ਲਾਸਟ ਜਦੋਂ ਹੋਊਗੀ, ਤੁਹਾਨੂੰ ਜ਼ਰੂਰ ਦੱਸਿਆ ਜਾਊਗਾ।
ਤੇ ਸਰ, ਆਮ ਪਬਲਿਕ ਨੂੰ ਮੈਸੇਜ ਹੈ ਜੀ?
ਦੇਖੋ, ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਹੈ ਵੀ ਜੇ ਕੋਈ ਤੁਹਾਨੂੰ ਕ੍ਰਾਈਮ ਪੇਸ਼ਾ ਲੋਕ ਜਾਂ ਕੋਈ ਮਾੜੇ ਅਨਸਰ ਕਿਤੇ ਨਜ਼ਰ ਆਉਂਦੇ ਨੇ, ਕੋਈ ਕ੍ਰਾਈਮ ਹੁੰਦਾ ਲੱਗਦਾ ਤੁਹਾਨੂੰ ਵੀ ਇਹ ਕ੍ਰਾਈਮ ਆ, ਕੋਈ ਡਰੱਗ ਪੈਡਲਰਸ ਨੇ ਜਾਂ ਹੋਰ ਨੇ, ਉਸ ਪੁਲਿਸ ਨਾਲ ਆਪਣੀ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕੀਤੀ ਜਾਵੇ ਤੇ ਤੁਹਾਡਾ ਨਾਮ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਊਗਾ।
ਹੂੰ।
ਇਸ ਤੋਂ ਇਲਾਵਾ ਜਿਹੜੇ ਤੁਹਾਡੇ ਆਪਣੇ ਡਾਕੂਮੈਂਟ ਵਗੈਰਾ ਨੇ ਵਹੀਕਲ ਦੇ, ਉਹ ਪ੍ਰੋਪਰ ਆਪਣੇ ਮੇਨਟੇਨ ਕੀਤੇ ਜਾਣ।
ਸੋ ਬਿਲਕੁਲ ਅਫਸਰ ਸਾਹਿਬਾਨ ਨਾਲ ਗੱਲਬਾਤ ਕੀਤੀ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਅ, ਜਿਹੜੀ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ। ਤੇ ਅ, ਦੂਸਰੇ ਪਾਸੇ ਜੇ ਗੱਲ ਕਰੀਏ, ਜਿਵੇਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਿਹੜੇ ਥ੍ਰੈਟ ਹੈ ਉਹ ਲਗਾਤਾਰ ਮਿਲਦੇ ਪਏ ਨੇ, ਸੋ ਇਸ ਨੂੰ ਮੱਦੇਨਜ਼ਰ ਸੋ ਲੁਧਿਆਣਾ ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜੀ ਚੈਕਿੰਗ ਹੈ, ਚੈਕਿੰਗ ਅਭਿਆਨ ਲਗਾਤਾਰ ਜਾਰੀ। ਤੇ ਅ, ਬਿਲਕੁਲ ਆਮ ਲੋਕਾਂ ਨੂੰ ਜਿਹੜਾ ਮੈਸੇਜ ਉਹ ਵੀ ਦਿੱਤਾ ਗਿਆ, ਅਗਰ ਤੁਹਾਨੂੰ ਕੋਈ ਇਹੋ ਜਿਹੀ ਕੋਈ ਕੋਈ ਸ਼ੱਕੀ ਚੀਜ਼ ਮਿਲਦੀ ਹੈ ਜਾਂ ਕੋਈ ਇਹੋ ਜਿਹਾ ਕੋਈ ਵਾਹਨ ਮਿਲਦਾ ਜਾਂ ਕੋਈ ਸਨੈਚਿੰਗ ਵਾਲਾ ਜਾਂ ਮਾਮਲਾ ਹੁੰਦਾ ਜਾਂ ਭਾਵੇਂ ਡਰੱਗ ਨੂੰ ਲੈ ਕੇ ਗੱਲ ਕਰੀਏ, ਕੋਈ ਡਰੱਗ ਵੇਚਦਾ, ਸੋ ਬਿਲਕੁਲ ਪੁਲਿਸ ਨੂੰ ਜਿਹੜੀ ਸੂਚਨਾ ਉਹ ਦਿੱਤੀ ਜਾਵੇ ਤੇ ਉਸ ਦਾ ਜਿਹੜਾ ਨਾਮ ਹੈ ਗੁਪਤ ਰੱਖਿਆ ਜਾਵੇ, ਤਾਂ ਜਿਹੜੀ ਕਾਰਵਾਈ ਉਹਨਾਂ ਉੱਤੇ ਜਿਹੜੀ ਠੱਲ ਪਾਈ ਜਾਵੇਗੀ। ਸੋ ਬਿਲਕੁਲ ਅਗਰ ਆਪਾਂ ਪੰਜਾਬ ਨੂੰ ਬਦਲਣਾ ਚਾਹੁੰਦੇ ਨੇ, ਕਿਤੇ ਨਾ ਕਿਤੇ ਪ- ਪੰਜਾਬ ਪੁਲਿਸ ਦੇ ਨਾਲ ਨਾਲ ਕਿਤੇ ਆਮ ਲੋਕਾਂ ਨੂੰ ਜਿਹੜੀ ਆਪਣੀ ਜ਼ਿੰਮੇਵਾਰੀ ਆ ਉਹ ਵੀ ਸਮਝਣੀ ਚਾਹੀਦੀ। ਸੋ ਬਿਲਕੁਲ ਪਿਛਲੇ ਦਿਨਾਂ ਤੁਹਾਨੂੰ ਦੱਸ ਦਈਏ ਤਾਂ ਪਿਛਲੇ ਦਿਨਾਂ ਤੇ ਕਾਫੀ ਜਿਹੜੇ ਥ੍ਰੈਟ ਦੇ ਜਿਹੜੇ ਅ, ਕੋਲ ਲੁਧਿਆਣੇ ਲੁਧਿਆਣੇ ਨਹੀਂ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਜਿਹੜੇ ਲਗਾਤਾਰ ਵਧਦੇ ਜਾ ਰਹੇ, ਭਾਵੇਂ ਲੁਧਿਆਣਾ ਡੀਸੀ ਅਫਸਰ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ ਕਰ ਲਈਏ ਜਾਂ ਹੋਰ ਮਾਜੋ ਕੋਰਟ ਦੀ ਗੱਲ ਕਰ ਲਈਏ, ਲਗਾਤਾਰ ਜਿਹੜੇ ਥ੍ਰੈਟ ਦੀ ਕੋਲ ਆਉਂਦੀ। ਸੋ ਇਸ ਤੋਂ ਬਾਅਦ ਜੇ ਗੱਲ ਕਰੀਏ, ਪੁਲਿਸ ਮੁਸਤੈਦੀ ਨਾਲ ਜਿਹੜਾ ਆਪਣਾ ਕੰਮ ਹੈ ਉਹ ਵੀ ਕਰ ਰਹੀ ਤੇ ਆਮ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਗਈ, ਅਗਰ ਤੁਹਾਨੂੰ ਕੋਈ ਇਹੋ ਜਿਹੀ ਕੋਈ ਗੱਲਬਾਤ ਲੱਗਦੀ ਤਾਂ ਪੁਲਿਸ ਨੂੰ ਜਿਹੜਾ ਸੁਚੇਤ ਹੈ ਕੀਤਾ ਜਾਵੇ ਤਾਂ ਕਿ ਅ, ਉਸ ਕ੍ਰਾਈਮ ਦੇ ਉੱਪਰ, ਉਸ ਅ, ਮੰਦਭਾਗੀ ਘਟਨਾ ਉੱਪਰ ਤੇ ਨਸ਼ੇ ਦੇ ਉੱਪਰ ਜਿਹੜੀ ਠੱਲ ਹੈ ਉਹ ਪਾਈ ਜਾ ਸਕੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।